ਨਸ਼ੇ ਸਾਡੇ ਸਮਾਜ ਦਾ ਬਹੁਤ ਵੱਡਾ ਸੰਕਟ ਬਣ ਗਿਆ, ਬਹੁਤ ਵੱਡੀ ਸਮੱਸਿਆ ਬਣ ਗਿਆ। ਨਸ਼ੇ ਦੇ ਕੀ ਕਾਰਨ ਹਨ? ਇਹਨਾਂ ਦਾ ਸਾਡੇ ਸਰੀਰ ਤੇ ਕੀ ਪ੍ਰਭਾਵ ਹੁੰਦਾ ਹੈ? ਇਹਨਾਂ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ? ਕੋਈ ਵੀ ਵਿਅਕਤੀ ਨਸ਼ਾ ਕਰਨ ਵਾਲਾ ਕਿਵੇਂ ਨਸ਼ਾ ਛੱਡ ਸਕਦਾ ਹੈ? ਇਸ ਆਦਤ ਤੋਂ ਬਾਹਰ ਕਿਵੇਂ ਨਿਕਲ ਸਕਦਾ ਹੈ? ਇਹਨਾਂ ਸਭ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਆਪਾਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਇਸ ਵੀਡੀਓ ਵਿੱਚ ਆਪਣਾ ਜ਼ਿਆਦਾ ਫੋਕਸ ਜਿਹੜਾ ਹੈ ਉਹ ਸ਼ਰਾਬ ਤੇ ਰਹੇਗਾ। ਦੂਜਿਆਂ ਨਸ਼ਿਆਂ ਸੰਬੰਧੀ ਵੀ ਆਪਾਂ ਅਗਲੇ ਦਿਨਾਂ ਦੌਰਾਨ ਗੱਲਬਾਤ ਕਰਾਂਗੇ। ਪਰ ਇੱਥੇ ਮੈਂ ਇਹ ਵੀ ਕਹਿਣਾ ਚਾਹਾਂਗਾ, ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਵੀਡੀਓ ਨੂੰ ਦੇਖ ਕੇ ਸਾਰੇ ਨਸ਼ਿਆਂ ਤੋਂ ਬਚਾਅ ਕੀਤਾ ਜਾ ਸਕਦਾ ਹੈ। ਸੋ ਪੂਰੀ ਵੀਡੀਓ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਮੈਂ ਉਹਨਾਂ ਸਭ ਦੋਸਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਿਛਲੇ ਦਿਨਾਂ ਦੌਰਾਨ ਸੋਚ ਵਿਚਾਰ ਟੀਵੀ ਨੂੰ ਵੱਡੀ ਤਾਦਾਦ ਦੇ ਵਿੱਚ ਸਬਸਕ੍ਰਾਈਬ ਕੀਤਾ। ਦੋਸਤੋ, ਇਸ ਚੈਨਲ ਤੇ ਤੁਹਾਡੇ ਕੰਮ ਦੀਆਂ ਗੱਲਾਂ ਵਾਲੀਆਂ ਵੀਡੀਓ ਅਸੀਂ ਲਗਾਤਾਰ ਪੋਸਟ ਕਰਦੇ ਰਹਾਂਗੇ ਤੇ ਤੁਹਾਨੂੰ ਵੀ ਮੇਰੀ ਗੁਜ਼ਾਰਿਸ਼ ਹੈ, ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸੋਚ ਵਿਚਾਰ ਟੀਵੀ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮਿਹਰਬਾਨੀ ਕਰਕੇ ਕਰ ਲਓ। ਸ਼ੁਰੂ ਵਿੱਚ ਲੋਕ ਇੰਟਰਟੇਨਮੈਂਟ ਕਰਨ ਲਈ ਨਸ਼ੇ ਦੀ ਇੱਕ ਤਰ੍ਹਾਂ ਨਾਲ ਆਦਤ ਪਾਉਂਦੇ ਆ, ਨਸ਼ੇ ਨੂੰ ਕਰਨਾ ਸ਼ੁਰੂ ਕਰਦੇ ਆ। ਬੋਰੀਅਤ ਤੇ ਥਕਾਵਟ ਦੂਰ ਕਰਨ ਲਈ ਜਾਂ ਫਿਰ ਡਿਪਰੈਸ਼ਨ ਦੂਰ ਕਰਨ ਲਈ ਵੀ ਲੋਕ ਸ਼ਰਾਬ ਪੀਂਦੇ ਆ, ਪਰ ਮਗਰੋਂ ਇਹ ਆਦਤ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ। ਜਦੋਂ ਕੋਈ ਵੀ ਬੰਦਾ ਨਸ਼ਾ ਲੈਂਦਾ ਹੈ ਤਾਂ ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਆਪਣੇ ਆਪ ਦਾ ਬਚਾਅ ਕਰਦਾ ਹੈ ਜਾਂ ਦੂਸਰਿਆਂ ਕੋਲ ਜਾਂ ਪਰਿਵਾਰ ਦੇ ਜੀਆਂ ਕੋਲ ਵੀ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਹੜਾ ਇਸ ਦਾ ਪੱਕਾ ਆਦੀ ਹਾਂ, ਮੈਂ ਕਿਹੜਾ ਪੱਕਾ ਪੀਂਦਾ ਹਾਂ। ਪਰ ਦੋਸਤੋ, ਜਿਹੜੇ ਹੁਣ ਪੱਕੇ ਆ ਉਹ ਕਿਸੇ ਨਾ ਕਿਸੇ ਸਮੇਂ ਸਾਰੇ ਦੇ ਸਾਰੇ ਕੱਚੇ ਸੀ, ਹੁਣ ਉਹ ਪੱਕੇ ਹੋ ਗਏ। ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੋ ਸਵੇਰ ਤੋਂ ਸ਼ਾਮ ਤੱਕ ਪੀਂਦੇ ਹਨ ਤੇ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਬਣ ਗਏ ਹਨ, ਉਹ ਜੋ ਨਸ਼ੇ ਕਾਰਨ ਜ਼ਿੰਦਗੀ ਦੀ ਵਾਟ ਨੂੰ ਵਿਚਾਲਿਓਂ ਹੀ ਅਲਵਿਦਾ ਆਖ ਗਏ, ਇਸ ਧਰਤੀ ਤੋਂ ਚਲੇ ਗਏ, ਉਹ ਸਾਰੇ ਦੇ ਸਾਰੇ ਬੰਦੇ ਪਹਿਲਾਂ ਕੱਚੇ ਸੀ ਤੇ ਮਗਰੋਂ ਜਾ ਕੇ ਪੱਕੇ ਹੋਏ। ਸੋ ਇਸ ਕਰਕੇ ਸਾਨੂੰ ਸਮਝਣਾ ਚਾਹੀਦਾ ਹੈ ਕਿ ਜਦੋਂ ਅਸੀਂ ਥੋੜ੍ਹੀ ਕਿਸੇ ਨਸ਼ੇ ਦੀ ਆਦਤ ਸ਼ੁਰੂ ਕਰਦੇ ਹਾਂ ਤਾਂ ਉਹ ਮਗਰੋਂ ਸਾਡੀ ਆਦਤ ਪੱਕ ਜਾਂਦੀ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ 17 ਸਾਲ ਪਹਿਲਾਂ ਕਿਸੇ ਸਮੇਂ ਮੈਂ ਵੀ ਸ਼ਰਾਬ ਦਾ ਆਦੀ ਸੀ ਤੇ 3 ਸਾਲ ਲਗਾਤਾਰ ਸ਼ਰਾਬ ਪੀਤੀ, ਸ਼ਰਾਬ ਬਗੈਰ ਰਹਿ ਨਹੀਂ ਸਕਦਾ ਸੀ। ਫਿਰ ਇੱਕ ਦਿਨ ਮਨ ਵਿੱਚ ਇਹ ਖਿਆਲ ਆਇਆ ਕਿ ਸ਼ਰਾਬ ਦੀ ਆਦਤ ਮੇਰੀ ਪੂਰੀ ਜ਼ਿੰਦਗੀ ਨੂੰ ਤਬਾਹ ਕਰਕੇ ਰੱਖ ਦੇਵੇਗੀ। ਮੈਂ ਸ਼ਰਾਬ ਨੂੰ ਨਫ਼ਰਤ ਕਰਨ ਲੱਗਾ।
ਇਸ ਦੀ ਆਦਤ ਤੋਂ ਬਾਹਰ ਆ ਗਿਆ। ਕਿਸੇ ਵੀ ਨਸ਼ੇ ਨੂੰ ਛੱਡਣ ਦਾ ਜਿਹੜਾ ਪਹਿਲਾ ਕਦਮ ਹੈ, ਉਹ ਇਹ ਆ ਕਿ ਅਸੀਂ ਉਸ ਜ਼ਿੰਦਗੀ ਨੂੰ, ਉਸ ਨਸ਼ੇ ਨੂੰ ਨਫ਼ਰਤ ਕਰਨੀ ਸ਼ੁਰੂ ਕਰੀਏ। ਹਰ ਨਸ਼ਾ ਮੋਟੇ ਤੌਰ ਤੇ ਬੰਦੇ ਦੇ ਚਾਰ ਨੁਕਸਾਨ ਕਰਦਾ ਹੈ। ਪਹਿਲਾ ਨੁਕਸਾਨ ਹੈ ਸਿਹਤ ਦਾ ਨੁਕਸਾਨ। ਸਿਹਤ ਬਾਰੇ ਲੋਕ ਸਿਆਣੇ ਕਹਿੰਦੇ ਆ ਕਿ ਸਿਹਤ ਲੱਖੀ ਨਾ ਹਜ਼ਾਰੀ। ਦੋਸਤੋ, ਸ਼ਰਾਬ ਦੇ ਆਦੀ ਹੋ ਕੇ ਬੰਦੇ ਦੇ ਸਰੀਰ ਦੇ ਹਰ ਸੈੱਲ ਨੂੰ ਸ਼ਰਾਬ ਪ੍ਰਭਾਵਿਤ ਕਰਦੀ ਹੈ। ਸਾਡਾ ਜਿਹੜਾ ਲਿਵਰ ਹੈ, ਉਹ ਸਭ ਤੋਂ ਵੱਧ ਸ਼ਰਾਬ ਦੇ ਅਸਰ ਨਾਲ ਪ੍ਰਭਾਵਿਤ ਹੁੰਦਾ ਹੈ। ਇਸ ਤਰ੍ਹਾਂ ਦੇ ਵਿਗਾੜ ਸਿਹਤ ਵਿੱਚ ਪੈਦਾ ਹੋ ਜਾਂਦੇ ਆ, ਜਿਨ੍ਹਾਂ ਦੇ ਇਲਾਜ ਤੇ ਲੱਖਾਂ ਰੁਪਏ ਖਰਚ ਹੁੰਦੇ ਆ ਤੇ ਸਿਹਤ ਦੁਬਾਰਾ ਮੁੜ ਕੇ ਨਹੀਂ ਆਉਂਦੀ। ਦੂਸਰਾ ਨੁਕਸਾਨ ਹੈ ਮਾਨਸਿਕ ਨੁਕਸਾਨ। ਸ਼ਰਾਬ ਪੀਣ ਨਾਲ ਬੰਦੇ ਦੀ ਮਾਨਸਿਕ ਸਿਹਤ ਵਿੱਚ ਵੱਡੇ ਵਿਗਾੜ ਪੈਦਾ ਹੋ ਜਾਂਦੇ ਆ। ਸੋਚਣ ਵਿਚਾਰਨ ਦੀ ਜਿਹੜੀ ਸ਼ਕਤੀ ਉਹ ਪ੍ਰਭਾਵਿਤ ਹੁੰਦੀ ਹੈ, ਨੀਂਦ ਘਟ ਜਾਂਦੀ ਹੈ, ਮਨ ਚਿੜਚਿੜਾ ਹੋਣ ਲੱਗਦਾ ਹੈ। ਅਲਕੋਹਲ ਇੰਡਿਊਸਡ ਸਾਈਕੋਸਿਸ ਵਰਗੀਆਂ ਜਿਹੜੀਆਂ ਦਿਮਾਗੀ ਬਿਮਾਰੀਆਂ ਹੈ, ਉਹ ਬੰਦੇ ਦੇ ਦਿਮਾਗ ਨੂੰ, ਬੰਦੇ ਦੇ ਮਨ ਨੂੰ ਲੱਗਣ ਲੱਗਦੀਆਂ। ਐਂਗਜ਼ਾਇਟੀ, ਫੋਬੀਆ, ਡਿਮੈਂਸ਼ੀਆ ਵਰਗੇ ਜਿਹੜੇ ਰੋਗ ਨੇ, ਉਹ ਲੱਗਣ ਦਾ ਡਰ ਹਰ ਸਮੇਂ ਬਣਿਆ ਰਹਿੰਦਾ ਹੈ, ਜਿਸ ਵਿੱਚ ਬੰਦਾ ਦੂਜਿਆਂ ਤੇ ਸ਼ੱਕ ਕਰਨ ਲੱਗਦਾ ਹੈ। ਉਸ ਨੂੰ ਐਂ ਲੱਗਦਾ ਹੈ ਕਿ ਜਿਵੇਂ ਕੋਈ ਉਹਨੂੰ ਆਵਾਜ਼ਾਂ ਆ ਰਹੀਆਂ ਹੋਣ, ਆਵਾਜ਼ਾਂ ਸੁਣਾਈ ਦਿੰਦੀਆਂ ਹੋਣ। ਇਸ ਤਰ੍ਹਾਂ ਵੀ ਲੱਗਦਾ ਹੈ ਕਿ ਜਿਵੇਂ ਕੋਈ ਸਾਡੀਆਂ ਗੱਲਾਂ ਕਰ ਰਿਹਾ ਹੋਵੇ, ਮੇਰੀਆਂ ਕੋਈ ਗੱਲਾਂ ਕਰ ਰਿਹਾ ਹੋਵੇ ਜਾਂ ਕੋਈ ਮੇਰੀਆਂ ਗੱਲਾਂ ਸੁਣ ਰਿਹਾ ਹੋਵੇ, ਜਾਂ ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਬੰਦੇ ਆ ਜਾਣਗੇ, ਨੁਕਸਾਨ ਕਰ ਦੇਣਗੇ। ਗੱਲ-ਗੱਲ ਤੇ ਮਨ ਭਰਨ ਲੱਗਦਾ ਹੈ, ਡਰ ਲੱਗਣ ਲੱਗਦਾ ਹੈ। ਕਈ ਵਾਰ ਬੰਦਾ ਨਿੱਕੀ ਨਿੱਕੀ ਗੱਲ ਤੇ ਲੜਨ ਮਰਨ ਲਈ ਵੀ ਉਤਾਰੂ ਹੋ ਜਾਂਦਾ ਹੈ, ਸੁਸਤ ਰਹਿਣ ਲੱਗਦਾ ਹੈ, ਜ਼ਿੰਦਗੀ ਵਿੱਚ ਉਤਸ਼ਾਹ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ। ਕਿਤੇ ਮੇਲੇ ਮੱਸਿਆ ਤੇ ਅਸੀਂ ਜਾਂਦੇ ਹਾਂ ਤੇ ਸਾਨੂੰ ਖੁਸ਼ੀ ਆਉਂਦੀ ਹੈ, ਚਾਅ ਚੜ੍ਹਦਾ ਹੈ। ਇਸ ਤਰ੍ਹਾਂ ਦਾ ਜਿਹੜਾ ਉਤਸ਼ਾਹ ਹੈ, ਚਾਅ ਹੈ, ਉਹ ਜ਼ਿੰਦਗੀ ਚੋਂ ਮਨਫੀ ਹੋਣ ਲੱਗਦਾ ਹੈ। ਹਰ ਵੇਲੇ ਜਿਹੜਾ ਇੱਕੋ ਹੀ ਫੋਕਸ ਜਿਹੜਾ ਹੈ ਉਹ ਸ਼ਰਾਬ ਤੇ ਬਣਿਆ ਰਹਿੰਦਾ ਹੈ ਤੇ ਹਰ ਸਮੇਂ ਸ਼ਰਾਬ ਹੀ ਇੱਕੋ ਇੱਕ ਬੰਦੇ ਦਾ ਜਿਹੜਾ ਉਹ ਜਿਉਣ ਦਾ ਜ਼ਰੀਆ ਬਣ ਜਾਂਦੀ ਹੈ। ਅਗਲਾ ਨੁਕਸਾਨ ਹੈ ਸਮਾਜਿਕ ਨੁਕਸਾਨ। ਸਮਾਜਿਕ ਤੌਰ ਤੇ ਬੰਦਾ ਆਪਣੀ ਇੱਜ਼ਤ, ਮਾਣ, ਸਤਿਕਾਰ ਗਵਾ ਲੈਂਦਾ ਹੈ। ਜਦੋਂ ਜਿਹੜੇ ਲੋਕ ਉਹਦੀ ਇੱਜ਼ਤ ਕਰਦੇ ਸਨ, ਮਾਣ ਕਰਦੇ ਸਨ, ਸਤਿਕਾਰ ਕਰਦੇ ਸਨ, ਉਹ ਉਹਦੇ ਤੋਂ ਪਾਸਾ ਵੱਟਣ ਲੱਗਦੇ ਹਨ। ਰਿਸ਼ਤਿਆਂ ਵਿੱਚ ਵੱਡੇ ਵਿਗਾੜ ਆਉਣੇ ਸ਼ੁਰੂ ਹੋ ਜਾਂਦੇ ਹਨ। ਕਈ ਵਾਰ ਸ਼ਰਾਬ ਦੀ ਵਜ੍ਹਾ ਕਰਕੇ ਰਿਸ਼ਤੇ ਟੁੱਟ ਵੀ ਜਾਂਦੇ ਆ, ਘਰ ਵੀ ਟੁੱਟ ਜਾਂਦੇ ਆ। ਘਰ ਵਿੱਚ ਜਦੋਂ ਲੜਾਈ ਕਲੇਸ਼ ਰਹਿਣ ਲੱਗਦਾ ਹੈ ਤਾਂ ਇਸ ਦਾ ਸਭ ਤੋਂ ਮਾੜਾ ਜਿਹੜਾ ਪ੍ਰਭਾਵ ਹੈ ਉਹ ਛੋਟੇ ਬੱਚਿਆਂ ਤੇ ਹੁੰਦਾ ਹੈ। ਘਰ ਵਿੱਚ ਛੋਟੇ ਬੱਚੇ ਸਹਿਮੇ ਸਹਿਮੇ ਤੇ ਇੱਕ ਦਬਾਅ ਵਿੱਚ ਰਹਿਣ ਲੱਗਦੇ ਆ। ਘਰ ਪਰਿਵਾਰ ਦਾ ਜਿਹੜਾ ਕੰਮ ਕਾਜ, ਨਫਾ ਨੁਕਸਾਨ, ਇਹਦਾ ਸਾਰਾ ਫਿਕਰ ਜਿਹੜਾ ਸ਼ਰਾਬੀ ਬੰਦਾ ਉਹ ਵਿਸਾਰ ਦਿੰਦਾ ਹੈ।
ਪਰਿਵਾਰ ਦੇ ਜੀਆਂ ਨਾਲ ਮੋਹ ਪਿਆਰ ਖਤਮ ਹੋਣ ਲੱਗਦਾ ਹੈ। ਨਸ਼ਾ ਕਰਨ ਵਾਲਾ ਉਹ ਬੰਦਾ ਜਦੋਂ ਕਦੇ ਬੱਚਾ ਹੁੰਦਾ ਸੀ ਤਾਂ ਮਾਂ ਕਿਤੇ ਬਾਹਰ ਚਲੀ ਜਾਂਦੀ ਸੀ ਤਾਂ ਬੂਹੇ ਵਿੱਚ ਜਾ ਕੇ ਮਾਂ ਨੂੰ ਵਾਰ-ਵਾਰ ਉਡੀਕਦਾ ਹੈ ਕਿ ਮਾਂ ਕਦੋਂ ਆਵੇਗੀ ਤੇ ਮੈਨੂੰ ਆਪਣੀ ਛਾਤੀ ਨਾਲ ਲਾਵੇਗੀ, ਪਿਆਰ ਕਰੇਗੀ। ਤੇ ਨਸ਼ਈ ਹੋ ਕੇ ਉਹੀ ਬੰਦਾ ਨਸ਼ੇ ਦੀ ਲਤ ਵਿੱਚ ਕਈ ਵਾਰ ਮਾਂ-ਬਾਪ ਦਾ ਅਪਮਾਨ ਵੀ ਕਰਨ ਲੱਗ ਪੈਂਦਾ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਖਬਰਾਂ ਅਸੀਂ, ਭਿਆਨਕ ਖਬਰਾਂ ਵੀ ਅਸੀਂ ਦੇਖਦੇ ਹਾਂ ਕਿ ਜਿਹਦੇ ਵਿੱਚ ਮਾਂ-ਬਾਪ ਨੂੰ ਕਿਸੇ ਨਸ਼ਈ ਵੱਲੋਂ ਸੱਟ ਫੇਟ ਵੀ ਲਾ ਦਿੱਤੀ ਜਾਂਦੀ ਹੈ। ਅਗਲਾ ਨੁਕਸਾਨ ਹੈ ਆਰਥਿਕ ਨੁਕਸਾਨ। ਇਹ ਨੁਕਸਾਨ ਤਿੰਨ ਤਰ੍ਹਾਂ ਨਾਲ ਹੁੰਦਾ ਹੈ, ਜੋ ਬੜੀ ਤੇਜ਼ੀ ਨਾਲ ਨਸ਼ਾ ਕਰਨ ਵਾਲੇ ਬੰਦੇ ਦੇ ਪਰਿਵਾਰ ਨੂੰ ਤਬਾਹੀ ਵੱਲ ਲੈ ਜਾਂਦਾ ਹੈ। ਇੱਕ ਤਾਂ ਰੋਜ਼ਾਨਾ ਨਸ਼ੇ ਤੇ ਖਰਚ ਹੁੰਦਾ ਹੈ, ਜਿਸ ਦੀ ਭਰਪਾਈ ਕੀਤੀ ਜਾਣੀ ਮੁਸ਼ਕਲ ਹੋ ਜਾਂਦੀ ਹੈ। ਦੂਜਾ, ਕਾਰੋਬਾਰ ਵੱਲ ਧਿਆਨ ਨਾ ਦਿੱਤੇ ਜਾਣ ਕਰਕੇ ਕਾਰੋਬਾਰ ਵਿੱਚ ਤੇਜ਼ੀ ਨਾਲ ਨੁਕਸਾਨ ਹੋਣ ਲੱਗਦਾ ਹੈ, ਘਾਟਾ ਪੈਣ ਲੱਗਦਾ ਹੈ। ਅਸੀਂ ਆਪਣੇ ਕਾਰੋਬਾਰ ਵੱਲ ਧਿਆਨ ਨਹੀਂ ਦੇ ਸਕਦੇ। ਜਿੱਥੇ ਜਿੱਥੇ ਸਾਡੇ ਪੈਸੇ ਨੂੰ ਲੈ ਕੇ ਲੈਣ ਦੇਣ ਸੰਬੰਧੀ ਸਾਡੇ ਸਬੰਧ ਬਣੇ ਹੁੰਦੇ ਆ, ਉਹਨਾਂ ਵਿੱਚ ਵਿਗਾੜ ਆ ਜਾਂਦੇ ਆ। ਤੀਜਾ ਜਿਹੜਾ ਨੁਕਸਾਨ ਉਹ ਇਹ ਹੁੰਦਾ ਹੈ ਕਿ ਲਗਾਤਾਰ ਸ਼ਰਾਬ ਦੀ ਆਦਤ ਨਾਲ ਸਿਹਤ ਵੱਡੇ ਵਿਗਾੜਾਂ ਦਾ ਸ਼ਿਕਾਰ ਹੋ ਜਾਂਦੀ ਹੈ। ਮਹਿੰਗੇ ਟੈਸਟ, ਦਵਾਈਆਂ ਤੇ ਹਸਪਤਾਲਾਂ ਦੇ ਖਰਚੇ, ਇਹ ਸਾਰਾ ਕੁਝ ਜਿਹੜਾ ਉਹ ਬੰਦੇ ਨੂੰ ਬਰਬਾਦੀ ਦੇ ਕਿਨਾਰੇ ਤੇ ਲਿਆ ਕੇ ਖੜ੍ਹਾ ਕਰ ਦਿੰਦਾ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਨਸ਼ੇ ਦੀ ਆਦਤ ਜਾਂ ਸ਼ਰਾਬ, ਖਾਸ ਕਰਕੇ ਸ਼ਰਾਬ ਦੀ ਆਦਤ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ। ਇੱਥੇ ਸਾਨੂੰ ਇਹ ਸੋਚਣ ਸਮਝਣ ਦੀ ਲੋੜ ਹੈ, ਜਿਵੇਂ ਮੈਂ ਪਹਿਲਾਂ ਕਿਹਾ ਹੈ ਕਿ ਸਰੀਰ ਨੂੰ ਅਸੀਂ ਕਿਸੇ ਵੀ ਆਦਤ ਤੇ ਲਾਉਂਦੇ ਹਾਂ, ਜਦੋਂ ਅਸੀਂ ਲਾਉਂਦੇ ਹਾਂ ਤਾਂ ਆਹਿਸਤਾ ਆਹਿਸਤਾ ਲਾਉਂਦੇ ਹਾਂ। ਇਸੇ ਤਰ੍ਹਾਂ ਸਰੀਰ ਨੂੰ ਪਿੱਛੇ ਵੱਲ ਵੀ ਮੋੜਿਆ ਜਾ ਸਕਦਾ ਹੈ। ਕੋਈ ਵੀ ਨਸ਼ਾ ਤਿਆਗਣ ਲਈ ਸਭ ਤੋਂ ਪਹਿਲੀ ਜਿਹੜੀ ਸ਼ਰਤ ਉਹ ਇਹ ਆ ਕਿ ਨਸ਼ੇ ਦੀ ਆਦਤ ਨੂੰ ਅਸੀਂ ਨਫ਼ਰਤ ਕਰੀਏ। ਅਸੀਂ ਨਸ਼ੇ ਨੂੰ ਸ਼ੌਂਕ ਵਜੋਂ ਨਾ ਲਈਏ, ਉਹਨੂੰ ਨਫ਼ਰਤ ਕਰਨੀ ਸ਼ੁਰੂ ਕਰੀਏ। ਅਸੀਂ ਆਪਣੇ ਅੰਦਰ ਹੀ ਅੰਦਰ ਇਹ ਸੋਚਣਾ ਸ਼ੁਰੂ ਕਰੀਏ ਕਿ ਜਿਸ ਤਰ੍ਹਾਂ ਦੀ ਜ਼ਿੰਦਗੀ ਮੈਂ ਜੀ ਰਿਹਾ ਹਾਂ, ਇਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਜੀਣ ਮੈਂ ਇਸ ਧਰਤੀ ਤੇ ਨਹੀਂ ਆਇਆ। ਮੈਂ ਹਰ ਦਿਨ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ ਹੈ ਤੇ ਬਿਹਤਰ ਬਣਾਵਾਂਗਾ। ਦੂਜਾ, ਇਸ ਲਈ ਇਹ ਬੜਾ ਜ਼ਰੂਰੀ ਹੈ ਕਿ ਹਰ ਸਵੇਰੇ ਜਦੋਂ ਅਸੀਂ ਹਰ ਸਵੇਰ ਨੂੰ ਉੱਠਦੇ ਹਾਂ, ਸਾਡਾ ਮਨ ਕੁਝ ਸ਼ਾਂਤ ਹੁੰਦਾ ਹੈ, ਸਾਡਾ ਮਨ ਕੁਝ ਤਾਜ਼ਾ ਹੁੰਦਾ ਹੈ, ਤਾਂ ਅਸੀਂ ਇਹ ਸੰਕਲਪ ਕਰੀਏ, ਆਪਣੇ ਮਨ ਦੇ ਵਿੱਚ ਇਹ ਸੰਕਲਪ ਕਰੀਏ ਕਿ ਅਸੀਂ ਇਸ ਸਮੱਸਿਆ ਤੋਂ ਨਿਜਾਤ ਪਾਉਣੀ ਹੈ। ਉਹਨਾਂ ਲੋਕਾਂ ਜਿਨ੍ਹਾਂ ਨਾਲ ਮਿਲ ਕੇ ਅਸੀਂ ਕੋਈ ਵੀ ਨਸ਼ਾ ਕਰਦੇ ਹਾਂ, ਸ਼ਰਾਬ ਵਗੈਰਾ ਪੀਂਦੇ ਹਾਂ, ਉਹਨਾਂ ਨਾਲ ਮੇਲ ਜੋਲ ਘੱਟ ਕੀਤਾ ਜਾਣਾ ਚਾਹੀਦਾ ਜਾਂ ਬਿਲਕੁਲ ਹੀ ਉਹਨਾਂ ਨਾਲ ਮੇਲ ਜੋਲ ਜਿਹੜਾ ਉਹ ਖਤਮ ਕਰ ਦੇਣਾ ਚਾਹੀਦਾ। ਉਹਨਾਂ ਲੋਕਾਂ ਨਾਲ ਜਿਹੜਾ ਮੇਲ ਜੋਲ ਰੱਖਣਾ ਚਾਹੀਦਾ ਜਿਹੜੇ ਅਗਾਂਹ ਵਧੂ ਵਿਚਾਰ ਰੱਖਦੇ ਹੋਣ, ਜਿਹੜੇ ਖੁਸ਼ਹਾਲ ਜੀਵਨ ਜਿਉਂਦੇ ਹਨ। ਉਹਨਾਂ ਲੋਕਾਂ ਦੀ ਸਾਨੂੰ ਸੰਗਤ ਵਿੱਚ ਜਾਣਾ ਚਾਹੀਦਾ, ਉਹਨਾਂ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ। ਸ਼ਰਾਬ ਛੱਡਣ ਲਈ ਹੁਣ ਬਹੁਤ ਸਾਰੀਆਂ ਅਜਿਹੀਆਂ ਦਵਾਈਆਂ ਉਪਲਬਧ ਹੋ ਗਈਆਂ ਹਨ, ਜਿਹੜੀਆਂ ਇਸ ਦੀ ਆਦਤ ਤੋਂ ਨਿਜਾਤ ਦਿਵਾਉਣ ਵਿੱਚ ਸਹਾਈ ਹੋ ਸਕਦੀਆਂ ਹੈ। ਬੜੀ ਆਸਾਨੀ ਨਾਲ ਜਿਹੜੀ ਸ਼ਰਾਬ ਦੀ ਆਦਤ ਹੈ, ਉਹਨੂੰ ਛੱਡਿਆ ਜਾ ਸਕਦਾ ਹੈ। ਜਦੋਂ ਕੋਈ ਬੰਦਾ ਸ਼ਰਾਬ ਦਾ ਆਦੀ ਹੋ ਜਾਵੇ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਉਸ ਦੀ ਆਦਤ ਨੂੰ ਛੁਡਵਾਉਣ ਲਈ ਕਿਸੇ ਮਾਹਰ ਦੀ ਮਦਦ ਲਈ ਜਾਵੇ। ਉਸ ਦਾ ਖਾਣ ਪੀਣ ਜਿਹੜਾ ਹੈ, ਪਰਿਵਾਰ ਵੱਲੋਂ ਉਹਦਾ ਧਿਆਨ ਰੱਖਿਆ ਜਾਵੇ, ਉਹਨੂੰ ਟਾਈਮ ਦਿੱਤਾ ਜਾਵੇ, ਉਹਨੂੰ ਸਮਾਂ ਦਿੱਤਾ ਜਾਵੇ ਤੇ ਉਹਨੂੰ ਇੱਕ ਤਰ੍ਹਾਂ ਨਾਲ ਆਪਣੇ ਵਿਸ਼ਵਾਸ ਵਿੱਚ ਲਿਆ ਜਾਵੇ। ਟਾਈਮ ਸਿਰ ਉਹ ਖਾਣਾ ਖਾਵੇ ਤੇ ਵੱਧ ਤੋਂ ਵੱਧ ਸਮਾਂ ਜਿਹੜਾ ਜੀਆਂ ਦੇ ਵਿੱਚ ਬਤੀਤ ਕਰੇ। ਜਿਸ ਖਾਸ ਸਮੇਂ ਤੇ ਸ਼ਰਾਬ ਦੀ ਤਲਬ ਲੱਗਦੀ ਹੈ, ਉਸ ਤੋਂ ਅੱਧਾ ਕੁ ਘੰਟਾ ਪਹਿਲਾਂ ਖਾਣਾ ਖਾਣ ਦੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਨਾਲ ਤਲਬ ਘੱਟ ਹੋ ਜਾਵੇਗੀ। ਜੇਕਰ 4 ਦਿਨ ਸ਼ਰਾਬ ਤੋਂ ਬਗੈਰ ਗੁਜ਼ਾਰਾ ਹੋ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਤਾਂ ਪੰਜਵੇਂ ਦਿਨ ਇਸ ਦੀ ਤਲਬ ਆਪਣੇ ਆਪ ਘੱਟ ਹੋਣ ਲੱਗਦੀ ਹੈ। ਇਸ ਤਰ੍ਹਾਂ ਜਦੋਂ ਤੁਸੀਂ ਇੱਕ ਵਾਰ ਰੂਟੀਨ ਚੋਂ ਬਾਹਰ ਆ ਜਾਓ ਤਾਂ ਦੁਬਾਰਾ ਇਸ ਰੂਟੀਨ ਨੂੰ ਆਪਣੀ ਰੂਟੀਨ ਨਾ ਬਣਨ ਦਿਓ। ਇਹਦੀ ਤਲਬ ਨੂੰ ਹਮੇਸ਼ਾ ਲਈ ਖਤਮ ਕੀਤਾ ਜਾ ਸਕਦਾ ਹੈ। ਜਿਵੇਂ ਕਿਸੇ ਵੀ ਨਸ਼ੇ ਨੂੰ ਛੱਡਣ ਲਈ ਇਹ ਬੜਾ ਜ਼ਰੂਰੀ ਹੈ ਕਿ ਇੱਕ ਤਾਂ ਸਾਡਾ ਕੋਈ ਨਾ ਕੋਈ ਇਸ਼ਟ ਹੋਵੇ, ਸਾਡੀ ਕੋਈ ਨਾ ਕੋਈ ਧਾਰਨਾ ਹੋਵੇ। ਦੂਜਾ ਇਹ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਇਰਾਦਾ ਹੈ ਉਹ ਦ੍ਰਿੜ ਹੋਵੇ, ਅਸੀਂ ਇਸ ਇਰਾਦੇ ਤੇ ਕਾਇਮ ਹੋਈਏ ਕਿ ਅਸੀਂ ਇਸ ਆਦਤ ਤੋਂ ਬਾਹਰ ਨਿਕਲਣਾ ਹੈ। ਤੀਜਾ, ਨਸ਼ਾ ਕਰਨ ਦੀ ਥਾਂ ਜਿਹੜਾ ਉਹ ਖਲਾਅ ਪੈਦਾ ਹੁੰਦਾ ਹੈ। ਜਦੋਂ ਕੋਈ ਨਸ਼ਾ ਛੱਡਦਾ ਹੈ, ਖਲਾਅ ਪੈਦਾ ਹੁੰਦਾ ਹੈ। ਉਸ ਖਲਾਅ ਨੂੰ ਭਰਨ ਲਈ ਕੋਈ ਨਾ ਕੋਈ ਸ਼ੌਂਕ ਆਪਣੇ ਜੀਵਨ ਦਾ ਸਾਨੂੰ ਹਿੱਸਾ ਬਣਾਉਣਾ ਚਾਹੀਦਾ ਹੈ। ਜਿਵੇਂ ਕੋਈ ਚੰਗੀ ਕਿਤਾਬ ਪੜ੍ਹਨ ਦੀ ਆਦਤ ਪਾ ਲਈਏ, ਜਾਂ ਉਸ ਸਮੇਂ ਦੌਰਾਨ, ਜਿਸ ਸਮੇਂ ਦੌਰਾਨ ਅਸੀਂ ਇਹ ਸਭ ਕੁਝ ਕਰਦੇ ਹਾਂ, ਉਸ ਸਮੇਂ ਦੌਰਾਨ ਅਸੀਂ ਸੈਰ ਕਰਨੀ ਸ਼ੁਰੂ ਕਰ ਦਈਏ ਜਾਂ ਕੁਝ ਖੇਡ ਗੇਮ ਕਰਨੀ ਸ਼ੁਰੂ ਕਰ ਦਈਏ। ਇਹਨਾਂ ਤੋਂ ਇਲਾਵਾ ਇਹ ਵੀ ਬੜਾ ਜ਼ਰੂਰੀ ਹੈ ਕਿ ਅਸੀਂ ਇਹ ਵਿਚਾਰ ਕਰੀਏ ਕਿ ਅਸੀਂ ਇਸ ਧਰਤੀ ਤੇ ਕੁਝ ਸਮਾਂ ਰਹਿਣ ਵਾਸਤੇ ਆਏ ਹਾਂ ਅਤੇ ਸਾਡਾ ਜੀਵਨ ਜਿਹੜਾ ਹੈ, ਜੀਵਨ ਦੀ ਸਾਰੀ ਜਿਹੜੀ ਸਰਗਰਮੀ ਹੈ, ਉਹ ਨਸ਼ਾ ਕਰਨ, ਨਸ਼ੇ ਲਈ ਜਿਉਣ ਤੇ ਨਸ਼ੇ ਲਈ ਮਰਨ ਤੱਕ ਹੀ ਸੀਮਿਤ ਨਹੀਂ। ਅਸੀਂ ਇੱਥੇ ਇੱਕ ਖੁਸ਼ਹਾਲ ਜੀਵਨ ਜਿਉਣਾ ਹੈ, ਕੇਵਲ ਆਪਣੇ ਪੇਟ ਲਈ ਹੀ ਨਹੀਂ ਜਿਉਣਾ ਕਿ ਖਾਧਾ ਪੀਤਾ ਤੇ ਇਸ ਧਰਤੀ ਤੋਂ ਚਲੇ ਗਏ, ਬਲਕਿ ਆਪਣੇ ਪਰਿਵਾਰ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਤੇ ਇਹ ਸਭ ਤੋਂ ਵੀ ਵੱਡੀ ਗੱਲ ਕਿ ਸਮਾਜ ਲਈ ਵੀ ਅਸੀਂ ਜਿਉਣਾ ਹੈ। ਕਿਸੇ ਵੀ ਨਸ਼ੇ ਦੀ ਆਦਤ ਨੂੰ ਛੱਡਣ ਲਈ ਮੈਂ ਤੁਹਾਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵਾਰ-ਵਾਰ ਸੁਣੋ। ਜਦੋਂ ਇਹਨਾਂ ਚੋਂ ਕੁਝ ਗੱਲਾਂ ਤੁਹਾਡੇ ਅਵਚੇਤਨ ਮਨ ਦਾ ਹਿੱਸਾ ਬਣ ਜਾਣਗੀਆਂ ਤਾਂ ਤੁਸੀਂ ਹਰ ਮਾੜੀ ਆਦਤ ਤੋਂ ਬਚਣਾ ਸ਼ੁਰੂ ਕਰ ਦਿਓਗੇ। ਬਹੁਤ ਆਸਾਨੀ ਨਾਲ ਤੁਸੀਂ ਹਰ ਮਾੜੀ ਆਦਤ ਤੋਂ ਬਾਹਰ ਆ ਸਕਦੇ ਹੋ। ਸੋ ਅੱਜ ਦੋਸਤੋ ਇੰਨਾ ਹੀ। Soch Vichar Tv ਨੂੰ ਸਭ ਤੋਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।